ਇੱਕ ਪਾਸੇ ਸਰਕਾਰ ਦੇ ਵੱਲੋਂ ਸਿਹਤ ਸਹੂਲਤਾਂ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ, ਦੂਜੇ ਪਾਸੇ ਸਿਵਲ ਹਸਪਤਾਲ ਜੈਤੋ ਦੇ ਵਿੱਚ ਡਾਕਟਰਾਂ ਦੀ ਘਾਟ ਨੂੰ ਲੈ ਕੇ ਆਏ ਦਿਨ ਲੋਕ ਜਿਹੜੇ ਨੇ ਉਹ ਖੱਜਲ ਖੁਆਰ ਹੋ ਰਹੇ ਨੇ। ਦੱਸ ਦਈਏ ਕਿ ਜੈਤੋ ਕੋਟਕਪੁਰਾ ਰੋਡ ਤੇ ਮੋਟਰਸਾਈਕਲ ਸਵਾਰ ਨੌਜਵਾਨ ਲੜਕਾ ਤੇ ਲੜਕੀ ਜਿਹੜੇ ਨੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਤੇ ਜ਼ਖਮੀਆਂ ਨੂੰ ਜੈਤੋ ਦੇ ਸਰਕਾਰੀ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਗਿਆ, ਜਿੱਥੇ ਐਮਰਜੈਂਸੀ ਦੇ ਵਿੱਚ ਕੋਈ ਵੀ ਡਾਕਟਰ ਮੌਜੂਦ ਨਹੀਂ ਸੀ। ਸਿਰਫ ਸਟਾਫ ਦੇ ਵੱਲੋਂ ਹੀ ਮੁੱਢਲੀ ਸਹਾਇਤਾ ਦੇ ਕੇ ਉਹਨਾਂ ਨੂੰ ਫਰੀਦਕੋਟ ਮੈਡੀਕਲ ਕਾਲਜ ਵਿਖੇ ਰੈਫਰ ਕਰ ਦਿੱਤਾ ਗਿਆ।
ਐਕਸੀਡੈਂਟ ਹੋ ਗਿਆ, ਇੱਥੇ ਪਹੁੰਚਦੇ ਲੇਡੀਜ਼ ਇੰਨੀ ਜ਼ਿਆਦਾ ਸੀਰੀਅਸ ਹੈ। ਮੈਂ ਤਾਂ ਕਹਿੰਦੀ ਅਗਰ ਇੱਥੇ ਹਸਪੀਟਲ ਡਾਕਟਰ ਨਹੀਂ ਤੇ ਇੱਥੇ ਲਿਆਉਣ ਦਾ ਵੀ ਕੋਈ ਫਾਇਦਾ ਨਹੀਂ। ਇਹਨਾਂ ਨੂੰ ਸਿੱਧਾ ਅਸੀਂ ਫਰੀਦਕੋਟ, ਬਠਿੰਡਾ, ਜਿੱਥੇ ਵਧੀਆ ਡਾਕਟਰ ਉੱਥੇ ਲੈ ਕੇ ਜਾਣਾ ਚਾਹੀਦਾ ਹੈ, ਕਿਉਂਕਿ ਇੱਥੇ ਇੱਕ ਵੀ ਚੀਜ਼ ਦੀ, ਕਿਸੇ ਚੀਜ਼ ਦੀ ਫੈਸਿਲਿਟੀ ਹੈ ਨਹੀਂ।
ਬਿਲਕੁਲ ਜੀ।
ਬਹੁਤ ਘੱਟ ਡਾਕਟਰ ਹੁੰਦੇ, ਬਹੁਤ ਮਤਲਬ ਸਾਰਾ ਕੁਝ ਦੇਖਿਆ ਜਾਵੇ ਤੇ ਕੁਝ ਵੀ ਹੈ ਨਹੀਂ।
ਆਹ ਤੁਹਾਡੇ ਸਾਹਮਣੇ ਆ ਜੀ।
ਜੀ।
ਅਮੀਤ ਸਿੰਘ ਮੀਤਾ ਹੈ, ਹੋਰ ਵੀ ਸੰਸਥਾ, ਸਾਡੀ ਵੀ ਸੰਸਥਾ ਜੀ, ਰੋਜ਼ ਬੰਦਾ ਲਿਆਉਂਦੇ ਚੱਕ ਕੇ, ਪਰਸੋਂ ਵੀ ਲੈ ਕੇ ਆਣਾ ਐਮਰਜੈਂਸੀ ਕੇਸ। ਕਿੰਨੀਆਂ ਮੁਸ਼ਕਲਾਂ ਨਾਲ ਤੇ ਇੱਥੇ ਲੈ ਕੇ ਆਈਦਾ ਆ। ਕਿਲੋਮੀਟਰ ਦੇ ਇੱਥੋਂ ਹੋਇਆ ਐਕਸੀਡੈਂਟ, ਜੇ ਉਧਰ ਹੁੰਦਾ ਨੇੜੇ ਤੇ ਉਧਰ ਨੂੰ ਹੋ ਜਾਂਦਾ ਹੁੰਦਾ, ਪਰ ਅੱਧਾ ਕਿਲੋਮੀਟਰ ਵਾਲਾ ਵੀ ਇੱਥੇ ਆਏ ਹੁੰਦਾ। ਹੁਣ ਇੱਥੇ ਡਾਕਟਰਾਂ ਦੀ ਕਮੀ ਦੇ ਚੱਲਦੇ ਆ। ਆ ਨੌਜਵਾਨ ਮੁਟਿਆਰਾ ਭੈਣ ਆਪਣੀ, ਹੁਣ ਇੱਥੇ ਕੋਈ ਨਿਊਰੋ ਸਰਜਨ, ਕੋਈ ਐਮਡੀ ਡਾਕਟਰ ਹੋਵੇ, ਇੱਕ ਤਾਂ ਹੋਵੇ ਜਿਹੜਾ ਐਮਰਜੈਂਸੀ ਸਾਨੂੰ ਦੇਖ ਲੇ ਯਾਰ।
ਦੂਜੇ ਪਾਸੇ ਜਦੋਂ ਇਸ ਬਾਰੇ ਸਟਾਫ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਸਟਾਫ ਦਾ ਕਹਿਣਾ ਸੀ ਕਿ ਡਾਕਟਰਾਂ ਦੀ ਘਾਟ ਹੋਣ ਦੇ ਕਾਰਨ ਉਹਨਾਂ ਨੂੰ ਮਜਬੂਰਨ ਮੁੱਢਲੀ ਸਹਾਇਤਾ ਦੇ ਕੇ ਮਰੀਜ਼ਾਂ ਨੂੰ ਰੈਫਰ ਕਰਨਾ ਪੈਂਦਾ ਹੈ।
ਇਸ ਟਾਈਮ ਡਾਕਟਰ ਹੈ ਨਹੀਂ ਜੀ।
ਕੋਈ ਡਾਕਟਰ ਨਹੀਂ ਗਾ? ਜੇ ਉਹ ਜਾਂ ਹਸਪੀਟਲ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਡਾਕਟਰ ਹੁੰਦੇ ਇੱਥੇ ਰੈਗੂਲਰ?
ਰੈਗੂਲਰ ਡਾਕਟਰ ਡੋਲੀ ਹੈ ਜੀ ਤੇ ਡਾਕਟਰ ਰਾਜਵੀਰ, ਅਖੀਰਲੇ ਤਿੰਨ ਦਿਨ ਆਉਂਦੇ ਆ ਜੀ।
ਉਹ ਤਿੰਨ ਦਿਨ ਆਉਂਦੇ ਆ ਕਿ ਉਹ ਡਾਕਟਰ ਡੋਲੀ?
ਹਾਂਜੀ।
ਕਿੰਨੇ ਕੁ ਜਿਹੜੇ ਅੱਗੇ ਓਪੀਡੀ ਹੁੰਦੀ ਹੈ ਇੱਥੇ ਜੈਤੋ ਦੇ ਵਿੱਚ, ਜੇ ਆਪਾਂ ਗੱਲ ਕੀਤੀ ਜਾਵੇ?
ਓਪੀਡੀ ਤਿੰਨ ਸੌ ਤੋਂ ਹੋ ਹੀ ਜਾਂਦੀ ਹੈ ਜੀ। ਜਿਵੇਂ ਡਾਕਟਰ ਵਰਿੰਦਰ ਦੇ ਟਾਈਮ ਥੋੜੀ ਜ਼ਿਆਦਾ ਹੁੰਦੀ ਸੀਗੀ, ਹੁਣ ਥੋੜ੍ਹੇ ਉਹਨਾਂ ਕਰਕੇ ਪੇਸ਼ੈਂਟ ਘਟ ਗਏ ਹੈ ਜੀ।
ਜੀ। ਬਿਲਕੁਲ ਜੀ, ਬਿਲਕੁਲ।
ਪਰ ਫਿਰ ਵੀ ਜਿਨ੍ਹਾਂ ਨੇ ਟ੍ਰੀਟਮੈਂਟ ਲੈਣਾ ਉਹ ਤਾਂ ਆਉਂਦਾ ਹੀ ਹੈ ਜੀ।
ਜੀ।
ਹਾਂਜੀ।
ਜੇ ਕੋਈ ਐਮਰਜੈਂਸੀ ਕੇਸ ਆ ਜਾਂਦਾ, ਫਿਰ ਤੁਸੀਂ ਅੱਗੇ ਰੈਫਰ ਕਰਦੇ ਹੋ ਜਾਂ ਕਿਸ ਤਰ੍ਹਾਂ?
ਹਾਂਜੀ, ਕਿਉਂਕਿ ਹੁਣ ਡਾਕਟਰ ਨਾ ਹੋਣ ਕਰਕੇ ਜਿੰਨਾ ਫਸਟ ਏਡ ਅਸੀਂ ਦੇ ਸਕਦੇ ਹਾਂ ਉਹਨਾਂ ਕੁ ਦੇ ਕੇ ਬਾਕੀ ਸਾਨੂੰ ਰੈਫਰ ਹੀ ਕਰਨਾ ਪੈਂਦਾ ਜੀ।
ਜੈਤੋ ਤੋਂ ਵਿਪਨ ਗੋਇਲ ਦੀ ਖਾਸ ਰਿਪੋਰਟ।